ਗਰੇਵਾਲ ਸਾਹਿਬ ਨਾਲ ਸੰਪਰਕ ਹੋ ਚੁੱਕਾ ਹੈ ਤੇ ਆਓ ਫਿਰ ਸ਼ੁਰੂਆਤ ਕਰੀਏ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਜੀ, ਧੰਨਵਾਦ ਰੋਮਾਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਗਰੇਵਾਲ ਸਾਹਿਬ, ਮੇਰਾ ਖਿਆਲ ਹੜ੍ਹਾਂ ਤੋਂ ਹੀ ਸ਼ੁਰੂ ਕਰੀਏ। ਹੜ੍ਹਾਂ ਦੀ ਜਿਹੜੀ ਕੋਈ ਵਿਸ਼ੇਸ਼ ਜਾਣਕਾਰੀ ਸਾਡਾ ਸਾਂਝੀ ਕਰਿਓ, ਤੇ ਉਦੋਂ ਵੀ ਪਹਿਲਾਂ ਮੈਂ ਖਿਆਲ ਇੰਪੋਰਟੈਂਟ ਹੈ ਕਿ ਭਗਵੰਤ ਮਾਨ ਸਾਹਿਬ ਬਾਰੇ ਲੋਕੀ ਬਹੁਤ ਮਜ਼ਾਹੀਆ ਅੰਦਾਜ਼ ਦੇ ਵਿੱਚ ਗੱਲਾਂ ਕਰ ਰਹੇ ਸਨ ਕਿ ਭੁੰਜੇ ਬਹਿ ਕੇ, ਸੁਖਪਾਲ ਖਹਿਰਾ ਸਾਹਿਬ ਕਹਿੰਦੇ ਕਿ ਰੋਟੀ ਖਾ ਲਈ, ਦੁਨੀਆ ਝਾਕਦੀ ਸੀ, ਉਹ ਇਕੱਲੇ ਭੁੰਜੇ ਬੈਠੇ ਸੀਗੇ, ਡਰਾਮਾ ਕਰ ਰਹੇ ਨੇ, ਫਿਰ ਬਿਮਾਰੀ ਦਾ ਡਰਾਮਾ ਕਰ ਰਹੇ ਨੇ, ਪਰ ਲੱਗਦਾ ਹੈ ਕਿ ਗੱਲ ਗੰਭੀਰ ਹੈ, ਫੋਰਟਿਸ ਵਿੱਚ ਚਲੇ ਗਏ ਨੇ। There can be something serious, Grewal Sahib.
Romana ਸਾਹਿਬ, ਵੈਸੇ ਤਾਂ ਕਿਸੇ ਦੀ ਵੀ ਬਿਮਾਰੀ ਜਿਹੜੀ ਆ ਉਹ ਕਦੇ ਮਜ਼ਾਕ ਦਾ ਹਿੱਸਾ ਨਹੀਂ ਬਣਨੀ ਚਾਹੀਦੀ, ਪਰ ਇਹ ਜ਼ਰੂਰ ਆ ਕਿ ਜਿਸ ਤਰੀਕੇ ਨਾਲ ਖਾਣਾ ਖਾਧਾ ਗਿਆ, ਜਿਸ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ, ਉਹ ਸਾਰੀਆਂ ਚੀਜ਼ਾਂ ਸ਼ਾਇਦ ਮਾਨ ਸਾਹਿਬ ਦੇ ਸੈਲਫ ਗੋਲ ਦੇ ਕੈਟੇਗਰੀ ਚ ਆਉਣਗੀਆਂ ਆਉਣ ਵਾਲੇ ਸਮੇਂ 'ਚ। ਪਰ ਜਿੱਥੋਂ ਤੱਕ ਉਹਨਾਂ ਦੇ ਹੈਲਥ ਬੁਲੇਟਿਨ ਦੀ ਗੱਲ ਆ, ਇਹ ਠੀਕ ਹੈ ਕਿ ਕੱਲ੍ਹ ਤੱਕ ਕੋਈ ਜਾਣਕਾਰੀ ਨਹੀਂ ਸੀ ਆ ਰਹੀ, ਆਪਾਂ ਵੀ ਸਰੋਤਿਆਂ ਨਾਲ ਜਾਣਕਾਰੀ ਸਾਂਝੀ ਕੀਤੀ ਸੀ, ਇਹਦੇ ਪਿੱਛੇ ਰਾਜਨੀਤੀ ਵੀ ਅਸੀਂ ਦੇਖੀ ਸੀ। ਪਰ ਅੱਜ ਦੇਰ ਸ਼ਾਮ ਇੱਕ ਜਾਣਕਾਰੀ ਆਈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਫੋਰਟਿਸ ਵਿੱਚ ਜਾ ਕੇ ਦਾਖਲ ਹੋ ਗਏ ਆ। ਹਾਲਾਂਕਿ ਹੁਣ ਫੋਰਟਿਸ ਦੇ ਡਾਕਟਰਾਂ ਵੱਲੋਂ ਇੱਕ ਬੁਲੇਟਿਨ ਜਾਰੀ ਕਰ ਦਿੱਤਾ ਗਿਆ ਅਫੀਸ਼ੀਅਲੀ, ਜਿਸ ਵਿੱਚ ਕਿਹਾ ਗਿਆ ਕਿ ਮਾਨ ਸਾਹਿਬ ਦੀ ਸਿਹਤ ਸੁਧਾਰ ਆ, ਬਿਹਤਰ ਨੇ, ਵਾਈਟਲ ਸਾਰੇ ਜਿਹੜੇ ਉਹਨਾਂ ਦੇ ਸਟੇਬਲ ਆ। ਔਰ ਇੱਕ ਵੱਡੀ ਰਾਹਤ ਦੀ ਖਬਰ ਇਹ ਵੀ ਸੀ ਰੋਮਾਣਾ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਦੀ ਫੋਰਟਿਸ ਹਸਪਤਾਲ ਦੇ ਵਿੱਚ ਤੁਰ ਕੇ ਅੰਦਰ ਜਾਂਦਿਆਂ ਦੀਆਂ ਜਿਹੜੀਆਂ ਤਸਵੀਰਾਂ ਸੀ ਉਹ ਵਾਇਰਲ ਹੋਈਆਂ ਸੀ ਤੇ ਲੋਕਾਂ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਚਲੋ ਕੋਈ ਬਹੁਤੀ ਮੇਜਰ ਇਸ਼ੂ ਨਹੀਂ ਗਾ, ਹਾਂ ਮਾਈਨਰ ਇਸ਼ੂ ਸੀਗੇ ਜਿਹੜੇ ਸ਼ਾਇਦ ਉਹਨਾਂ ਦੇ ਰਿਹਾਇਸ਼ ਦੇ ਉੱਤੇ ਓਨੇ ਵਧੀਆ ਤਰੀਕੇ ਨਾਲ ਅਟੈਂਡ ਨਹੀਂ ਸੀ ਹੋ ਸਕਦੇ। ਕੁਝ ਐਕਸਟਰਾ ਮੈਡੀਕਲ ਕੰਡੀਸ਼ਨਸ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਹਸਪੀਟਲਾਈਜੇਸ਼ਨ ਕਰਨ ਦੀ ਜ਼ਰੂਰਤ ਪੈਂਦੀ ਆ, ਸ਼ਾਇਦ ਇਸੇ ਵਾਸਤੇ ਪ੍ਰੀਕਾਸ਼ਨਰੀ ਉਹਨਾਂ ਨੂੰ ਫੋਰਟਿਸ ਵਿੱਚ ਲਿਆਂਦਾ ਗਿਆ ਸੀ। ਹੁਣ ਡਾਕਟਰ ਸਾਹਿਬ ਨੇ ਕਹਿਤਾ ਕਿ ਉਹ ਪਹਿਲਾਂ ਨਾਲੋਂ ਕਾਫੀ ਬਿਹਤਰ ਆ ਤੇ ਸਟੇਬਲ ਨੇ, ਤੇ ਮੈਂ ਸਮਝਦਾ ਪੰਜਾਬ ਵਾਸਤੇ ਇੱਕ ਇਹ ਅੱਛੀ ਖਬਰ ਆ ਜੀ।
ਹੜ੍ਹਾਂ ਦੀ ਗੱਲ ਕਰੀਏ ਜੀ, ਹੜ੍ਹਾਂ ਦੀਆਂ ਅਪਡੇਟਸ ਕੀ ਨੇ? ਤੇ ਸ਼ਿਵਰਾਜ ਚੌਹਾਨ ਜੀ ਕਹਿੰਦੇ ਕੇਂਦਰ ਵਾਲੇ ਨਹੀਂ ਆਉਂਦੇ, ਕੇਂਦਰ ਵਾਲੇ ਨਹੀਂ ਆਉਂਦੇ, ਆ ਗਏ ਸਨ ਉਹ, ਔਰ ਆ ਕੇ ਕੀ ਦੇ ਗਏ, ਕੀ ਆਖ ਗਏ?
ਰੋਮਾਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਅਫੀਸ਼ੀਅਲੀ ਅਨਾਉਂਸ ਕੀਤਾ ਜਾਂਦਾ ਸਰਕਾਰ ਵੱਲੋਂ ਡਾਟਾ, ਉਹਦੀ ਜਾਣਕਾਰੀ ਸਾਂਝੀ ਕਰ ਲੈਂਦੇ ਆ। 2000 ਦੇ ਕਰੀਬ ਪਿੰਡ ਹੁਣ ਅਫੈਕਟਡ ਦੱਸੇ ਜਾ ਰਹੇ ਆ, ਚਲੋ ਅੱਜ ਦਾ ਸਰਕਾਰੀ ਅੰਕੜਾ, ਔਰ 1.75 ਲੱਖ ਹੈਕਟੇਅਰ ਯਾਨੀ ਤਕਰੀਬਨ 4.25, 4.5 ਲੱਖ ਏਕੜ ਦੇ ਕਰੀਬ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਇਹ ਹੜ੍ਹਾਂ ਦੇ ਮਾਰ ਹੇਠਾਂ, ਔਰ ਲਗਾਤਾਰ ਇਹ ਜਿਹੜੀ ਗਿਣਤੀ ਆ ਉਹ ਵੱਧਦੀ ਤੁਰੀ ਜਾ ਰਹੀ ਆ। ਇੱਕ ਵੱਡੀ ਰਾਹਤ ਦੀ ਖਬਰ ਇਹ ਸੀ ਕਿ ਇੱਕ ਤਾਂ ਭਾਖੜਾ ਡੈਮ ਦਾ ਪਾਣੀ ਅੱਧਾ ਕੁ ਫੁੱਟ ਘਟਿਆ, ਔਰ ਦੂਸਰਾ ਜਿਹੜੀ ਅੱਛੀ ਖਬਰ ਇਹ ਸੀ ਕਿ ਆਉਣ ਵਾਲੇ 3-4 ਦਿਨ ਭਾਰੀ ਬਾਰਿਸ਼ ਦਾ ਅੰਦੇਸ਼ਾ ਨਹੀਂ ਗਾ। ਕਿਤੇ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਕਿਸਮ ਦਾ ਕੋਈ ਬਾਰਿਸ਼ ਦਾ ਅਲਰਟ ਨਹੀਂ ਗਾ। ਯਾਨੀ ਹੋ ਸਕਦੀ ਹੈ ਥੋੜ੍ਹੀ ਬਹੁਤ ਕਣੀ ਖਰਾਬ ਹੋ ਜਾਵੇ, ਕਿਤੇ ਕੁਝ ਹਲਕੀ ਬਾਰਿਸ਼ ਹੋ ਜਾਵੇ, ਪਰ ਭਾਰੀ ਬਾਰਿਸ਼ ਦਾ ਅਲਰਟ ਨਹੀਂ ਗਾ। ਆਪਣੇ ਆਪ ਦੇ ਵਿੱਚ ਬਿਹਤਰ ਖਬਰ ਹੈ, ਕਿਉਂਕਿ ਬਾਰਿਸ਼ ਦੇ ਨਾਲ ਨਦੀਆਂ ਦਾ ਪਾਣੀ ਵਧੇ ਨਾ ਵਧੇ, ਰੈਸਕਿਊ ਆਪਰੇਸ਼ਨ ਜਿਹੜੇ ਸੀ ਉਹਨਾਂ ਦੇ ਵਿੱਚ ਗਤੀ ਨਹੀਂ ਸੀ ਆ ਪਾ ਰਹੀ, ਜਿਹੜੀ ਕਿ ਹੁਣ ਬਿਹਤਰ ਤਰੀਕੇ ਨਾਲ ਅੱਜ ਵੀ ਵਧੀਆ ਚੱਲਿਆ ਕੰਮ ਔਰ ਆਉਂਦੇ ਦਿਨਾਂ 'ਚ ਵੀ ਵਧੀਆ ਚੱਲੂਗਾ। ਔਰ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਹੁਣ ਰੋਮਾਣਾ ਸਾਹਿਬ ਸਾਹਮਣੇ ਆਉਣੀਆਂ ਸ਼ੁਰੂ ਹੋ ਰਹੀਆਂ ਨੇ, ਖਾਸ ਕਰਕੇ ਡੇਰਾ ਬਾਬਾ ਨਾਨਕ ਜਾਂ ਰਾਵੀ ਦੇ ਜਿੱਥੇ ਮਾਰ ਪਈ ਸੀ ਸਭ ਤੋਂ ਪਹਿਲਾਂ, ਉੱਥੇ ਹੁਣ ਨੁਕਸਾਨ ਦਾ ਅਸੈਸਮੈਂਟ ਜਿਹੜਾ ਸ਼ੁਰੂ ਹੋ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਘਰਾਂ ਦਾ ਨੁਕਸਾਨ, ਜ਼ਮੀਨ ਦੇ ਉੱਤੇ ਸਿਲਟ, ਤੇ ਇਹਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਣ ਲੱਗੀਆਂ ਨੇ। ਬਿਮਾਰੀਆਂ ਦੀ ਦਸਤਕ ਹਜੇ ਆਉਣੀ ਬਾਕੀ ਆ, ਤੇ ਮੈਂ ਇਸ ਲਈ ਕਹਿ ਰਿਹਾ ਕਿ ਹੋ ਸਕਦਾ ਨਾ ਵੀ ਆਉਣ, ਪਰ ਇਹ ਸੰਭਵ ਨਹੀਂ ਹੁੰਦਾ, ਕਿਉਂਕਿ ਆਲਰੇਡੀ ਇਹਨਾਂ ਹੜ੍ਹਾਂ ਕਰਕੇ PGI ਦਾ ਡਾਟਾ ਆ ਗਿਆ ਕਿ ਪੰਜਾਬ ਤੇ ਹਿਮਾਚਲ ਪ੍ਰਦੇਸ਼ ਚੋਂ ਸਕਿਨ ਨਾਲ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਦੀ ਜਿਹੜੀ ਗਿਣਤੀ ਆ ਉਹ ਵਧੀ ਆ। ਸੋ ਇਹ ਵੀ ਹੋਊਗਾ। ਹੁਣ ਇਹਦੇ ਵਾਸਤੇ ਜਿਹੜੀਆਂ ਤਿਆਰੀਆਂ ਵਿਆਰੀਆਂ ਨੇ ਉਹ ਸਰਕਾਰਾਂ ਨੂੰ ਡੈਫੀਨੇਟਲੀ ਕਰਨੀਆਂ ਪੈਣੀਆਂ ਨੇ। ਸ਼ਿਵਰਾਜ ਸਿੰਘ ਚੌਹਾਨ ਜਿਹੜੇ ਸੀ ਉਹ ਪੂਰੀ ਦਿਹਾੜੀ ਲਾ ਕੇ ਕੱਲ੍ਹ ਦੇਰ ਰਾਤ ਤੱਕ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਸੀ, ਭਾਰਤੀ ਸਮੇਂ ਅਨੁਸਾਰ ਤਕਰੀਬਨ ਮਿਡਨਾਈਟ ਹੋ ਜਾਂਦੀ ਆ, ਉਸ ਸਮੇਂ ਤੱਕ ਵੀ ਉਹ ਹਜੇ ਆਪਣੇ ਦੌਰੇ ਦੇ ਉੱਤੇ ਸੀ। ਅੱਜ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਉਹ ਮੀਡੀਆ ਦੇ ਵਿੱਚ ਆਈਆਂ, ਜਿਸ ਵਿੱਚ ਉਹਨਾਂ ਨੇ ਇਸ ਗੱਲ ਨੂੰ ਸਪੈਸੀਫਾਈ ਕੀਤਾ ਸਭ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋਇਆ ਔਰ ਕੇਂਦਰ ਪੂਰੀ ਕੋਸ਼ਿਸ਼ ਕਰੂਗਾ ਕਿ ਪੰਜਾਬ ਦੇ ਇਸ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ। ਦੂਸਰਾ ਉਹਨਾਂ ਨੇ ਚਰਚਾ ਕੀਤੀ ਕਿ ਜਿਹੜੇ ਬੰਨ੍ਹ ਸੀ ਦਰਿਆਵਾਂ ਦੇ ਉਹ ਕਮਜ਼ੋਰ ਹੋ ਗਏ ਸੀ, ਇਹਨਾਂ ਦੀ ਸਟਰੈਂਥਨਿੰਗ ਜਿਹੜੀ ਹੈ ਲੰਬੇ ਸਮੇਂ ਤੋਂ ਨਹੀਂ ਹੋਈ ਸੀ। ਉਹਨਾਂ ਨੇ ਕਿਹਾ ਕਿ ਅਟਲ ਬਿਹਾਰੀ ਵਾਜਪਾਈ ਔਰ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਸਰਕਾਰਾਂ ਸਮੇਂ ਇਹ ਬੰਨਾਂ ਨੂੰ ਮਜ਼ਬੂਤੀ ਕੀਤੀ ਗਈ ਸੀ ਇਹਨਾਂ ਦੀ, ਉਸ ਤੋਂ ਬਾਅਦ ਇਹ ਕੰਮ ਨਹੀਂ ਸੀ ਹੋਇਆ। ਔਰ ਦੂਸਰਾ ਫੈਕਟਰ ਉਹਨਾਂ ਨੇ ਮਾਈਨਿੰਗ ਨੂੰ ਕਿਹਾ, ਅਨਅਬੇਟਡ, ਬਿਨਾਂ ਕਿਸੇ ਰੋਕਥਾਮ ਤੋਂ ਮਨਮਰਜ਼ੀ ਦੇ ਨਾਲ ਕੀਤੀ ਗਈ ਅਵੈਧ ਮਾਈਨਿੰਗ, ਇਲੀਗਲ ਮਾਈਨਿੰਗ ਜਿਹੜੀ ਆ ਉਹ ਵੱਡਾ ਕਾਰਨ ਹੈ ਇਹਨਾਂ ਹੜ੍ਹਾਂ ਵਾਸਤੇ। ਸਰ ਇਸ ਗੱਲ ਨਾਲ ਰੋਮਾਣਾ ਸਾਹਿਬ ਕੋਈ ਵੀ ਇਸ ਦੇ ਵਿਰੋਧ ਨਹੀਂ ਜਾ ਸਕਦਾ, ਕਿਉਂਕਿ ਸਭ ਨੂੰ ਤਕਰੀਬਨ ਪਤਾ ਕਿ ਉਹ ਇੱਕ ਵੱਡਾ ਫੈਕਟਰ ਹੈਗਾ ਅਮੰਗਸਟ ਬਹੁਤ ਸਾਰੇ ਹੋਰ ਫੈਕਟਰ। ਔਰ ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਜੋ ਵੀ ਇੱਥੇ ਬਣਦਾ ਹੋਊਗਾ, ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਮੋਦੀ ਛੇਤੀ ਦੇਣੇ ਇਸ ਨੂੰ ਅਸੈਸਮੈਂਟ ਨੂੰ ਇਸ ਅਸੈਸ ਕਰਕੇ ਸਾਰੇ ਡੈਮੇਜ ਨੂੰ ਉਹ ਆਪਣਾ ਜੋ ਵੀ ਰਾਹਤ ਦੇਣੀ ਹੋਊਗੀ ਉਹ ਅਨਾਉਂਸ ਕਰਨਗੇ। 5 ਮੈਂਬਰੀ ਟੀਮ ਕੇਂਦਰ ਸਰਕਾਰ ਦੀ ਆਲਰੇਡੀ ਪੰਜਾਬ 'ਚ ਪਹੁੰਚ ਚੁੱਕੀ ਆ, ਜਿਹੜੀ ਕਿ ਇਹ ਸਾਰੇ ਨੁਕਸਾਨ ਦੀ ਆਫੀਸ਼ੀਅਲੀ ਇੱਕ ਅਸੈਸਮੈਂਟ ਬਣਾ ਕੇ, ਉਹਦਾ ਐਸਟੀਮੇਟ ਬਣਾ ਕੇ, ਉਸ ਨੂੰ ਐਨਾਲਾਈਜ਼ ਕਰਕੇ ਕੇਂਦਰ ਸਰਕਾਰ ਨੂੰ, ਆਪਣੇ ਬੌਸਿਸ ਨੂੰ, ਆਪਣੇ ਸੰਬੰਧਿਤ ਮਹਿਕਮਿਆਂ ਨੂੰ ਭੇਜੂਗੀ। ਉਸ ਤੋਂ ਬਾਅਦ ਜਿਹੜੀ ਇਹ ਫਰਦਰ ਪ੍ਰੋਸੀਜਰ ਹੁੰਦਾ ਤੁਹਾਨੂੰ ਮੁਆਵਜ਼ਾ ਮਿਲਣ ਦਾ, ਉਹ ਸਾਰਾ ਸ਼ੁਰੂ ਹੋ ਸਕੇਗਾ ਜੀ।
ਜੀ ਭੁਪਿੰਦਰ, ਸਤਿ ਸ਼੍ਰੀ ਅਕਾਲ ਭੁਪਿੰਦਰ।
ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ।
ਹਾਂਜੀ।
ਰੋਮਾਣਾ ਸਾਹਿਬ, ਮੇਰਾ ਸਵਾਲ ਸੀਗਾ ਵੀ ਗਰੇਵਾਲ ਸਾਹਿਬ ਨੂੰ, ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਘੁਟਾਲਾ ਸੀਗਾ ਉਹਦੀ ਪੇਸ਼ੀ ਸੀਗੀ ਆਪਣੇ ਸਿਸੋਦੀਆ ਸਾਹਿਬ ਤੇ ਨਾਲ ਇਹਨਾਂ ਦੇ ਆਪਣੇ ਜਿਹੜੇ ਕੇਜਰੀਵਾਲ, ਉਹਨਾਂ ਨੇ ਇੱਕ ਅਰਜ਼ੀ ਪਾਈ ਸੀ ਵੀ ਸਾਨੂੰ ਇਹ ਤੋਂ ਛੋਟ ਦਿੱਤੀ ਜਾਵੇ, ਅਸੀਂ ਪੰਜਾਬ ਦੇ ਵਿੱਚ ਜਾ ਕੇ ਸੇਵਾ ਕਰਨੀ ਆ। ਕੀ ਭਗਵੰਤ ਮਾਨ ਸਾਹਿਬ ਦਾ ਬਿਮਾਰ ਹੋਣਾ, ਉਹਨਾਂ ਦਾ ਇਹ ਸ਼ੋਅ ਕਰਨਾ ਵੀ ਮੈਂ ਉਹਦਾ ਪ੍ਰਧਾਨ ਹੈਗਾ ਆ, ਇੰਚਾਰਜ ਹੈਗਾ ਤਾਂ ਜਾਂ ਕਹਿੰਦੇ ਸੁਪਰੀਮੋ ਆ, ਤਾਂ ਇਹ ਵੀ ਕਾਰਨ ਸੀ। ਪਰ ਇਹ ਦੱਸ ਸਕਦੇ ਵੀ ਉਹ ਕਿਹੜਾ ਸਪੈਸ਼ਲ ਪੈਕੇਜ ਸੀ ਜਿਹੜਾ ਉਹਨਾਂ ਨੇ ਉੱਥੇ ਆ ਕੇ ਅਨਾਉਂਸ ਕੀਤਾ, ਜਾਂ ਕੋਈ ਪੰਜਾਬ ਸਰਕਾਰ ਵੱਲੋਂ ਜਾਂ ਦਿੱਲੀ ਆਪਣੇ ਵਾਲੇ ਪਾਸੋਂ, ਜਾਂ ਸਿਰਫ ਫੋਟੋ ਖਿਚਾਉਣੇ ਆਏ ਸੀ?
ਜੀ,
ਇਹ ਸਵਾਲ ਪੁੱਛਣਾ।
ਮਿਹਰਬਾਨੀ। ਖੈਰ, ਇਹ ਅੰਦਰਲੀਆਂ ਗੱਲਾਂ ਨੇ, ਆਪਾਂ ਨੂੰ ਪਤਾ ਨਹੀਂ ਬਿਮਾਰੀ ਸੀਰੀਅਸ ਹੈ ਕਿ ਨਹੀਂ ਸੀਰੀਅਸ, ਔਰ ਡੈਫੀਨਿਟਲੀ ਗਰੇਵਾਲ ਸਾਹਿਬ ਤੇ ਕਮੈਂਟ ਕਰਨਗੇ। ਗਰੇਵਾਲ ਸਾਹਿਬ, ਇਹਦੇ ਨਾਲ ਨਾਲ ਆਪਾਂ ਗੱਲਾਂ ਦੂਜੀਆਂ ਵੀ ਕਰੀ ਚੱਲੀਏ। ਉਹਦੇ 'ਚ ਇਹ ਹੈ ਕਿ BBMB ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਜ਼ਾਹਰਾ ਤੌਰ ਤੇ ਉਹਦਾ ਸਬੰਧ ਵੀ ਹੜ੍ਹਾਂ ਦੇ ਨਾਲ ਹੋਏਗਾ। ਉਹ ਕੀ ਕਹਿ ਰਹੇ ਨੇ ਤੇ ਨਾਲ ਭੁਪਿੰਦਰ ਹੋਣਾ ਦੀ ਗੱਲ।
ਹਾਂ ਰੋਮਾਣਾ ਸਾਹਿਬ, ਜਿਹੜੀ ਗੱਲ ਭੁਪਿੰਦਰ ਜੀ ਉਹਨਾਂ ਨੇ ਕੀਤੀ ਹੈ ਨਾ, ਇਹਦੀ ਚਰਚਾ ਬਣੀ ਰਹੀ ਅੱਜ ਪੂਰਾ ਦਿਨ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਬਿਮਾਰ ਹੋਣਾ, ਕੇਜਰੀਵਾਲ ਸਾਹਿਬ ਦਾ ਜਿਹੜਾ ਲੰਬਾ ਚੌੜਾ ਦੌਰਾ ਸੀ ਉਸ ਨੂੰ ਕੱਟ ਸ਼ਾਰਟ ਕਰਨਾ, ਔਰ ਫਿਰ ਵਿੱਚ ਵਿਚਾਲੇ ਖਬਰ ਕਿਸੇ ਸੱਜਣ ਨੇ ਕੱਢ ਲਿਆਂਦੀ ਕਿ ਕੱਲ੍ਹ ਇਹ ਇਹਨਾਂ ਦੀ ਪੇਸ਼ੀ ਵੀ ਸੀ, ਜਿੱਥੇ ਅਰਜ਼ੀ ਦੇ ਕੇ ਆਇਆ ਕਿ ਪੰਜਾਬ 'ਚ ਸਾਡੀ ਬੜੀ ਜ਼ਰੂਰਤ ਆ, ਅਸੀਂ ਪੰਜਾਬ ਚੱਲੇ ਹਾਂ। ਚਲੋ ਇਹਨਾਂ ਚੀਜ਼ਾਂ ਨੂੰ ਰਿਲੇਟ ਕੀਤਾ ਜਾ ਸਕਦਾ, ਛੁੱਟੀ ਤਾਂ ਵੈਸੇ ਵੀ ਪੇਸ਼ੀ ਤੋਂ ਮਿਲ ਜਾਣੀ ਸੀ, ਪਰ ਇਹ ਠੀਕ ਹੈ ਕਿ ਇਹ ਹੜ੍ਹਾਂ ਦਾ ਹਵਾਲਾ ਦੇ ਕੇ ਕਿਸੇ ਆਪਦੀ ਜ਼ਿੰਮੇਵਾਰੀ ਤੋਂ ਜਾਂ ਉਹ ਜਗ੍ਹਾ ਜਿੱਥੇ ਉਹਨਾਂ ਦੀ ਹਾਜ਼ਰੀ ਉਸ ਸਮੇਂ ਕਾਨੂੰਨੀ ਜ਼ਰੂਰਤ ਸੀ ਉੱਥੋਂ ਲਾਂਭੇ ਹੋ ਜਾਣਾ, ਇਹ ਸ਼ਾਇਦ ਲੋਕਾਂ ਨੂੰ ਬਹੁਤਾ ਹਜ਼ਮ ਨਹੀਂ ਹੋਇਆ, ਲੋਕਾਂ ਨੇ ਇਸ ਚੀਜ਼ ਨੂੰ ਅੱਛਾ ਨਹੀਂ ਸਮਝਿਆ। ਔਰ ਦੂਸਰਾ ਕਾਰਨ ਇਹ ਵੀ ਆ, ਉਹ ਲਾਂਭਾ ਤਾਂ ਦੋਨਾਂ ਤੋਂ ਹੀ ਚਲਾ ਜਾਂਦਾ ਜਿਹੜੀ ਗੱਲ ਕਰਦੇ ਨੇ ਕਿ ਸੂਬੇ ਦੀ ਸਰਕਾਰ ਤੇ ਕੇਂਦਰ ਸਰਕਾਰ ਨੇ ਹਜੇ ਤੱਕ ਮੁਆਵਜ਼ਾ ਦੇਣ ਵਾਲੇ ਪਾਸੇ ਨੂੰ ਕਦਮ ਨਹੀਂ ਪੁੱਟੇ। ਹਾਲਾਂਕਿ ਆਪਾਂ ਹੁਣੇ ਸ਼ਿਵਰਾਜ ਸਿੰਘ ਉਹਨਾਂ ਦੀ, ਸ਼ਿਵਰਾਜ ਚੌਹਾਨ ਉਹਨਾਂ ਦੀ ਗੱਲ ਕਰਕੇ ਹਟੇ ਆ ਕਿ ਉਹਨਾਂ ਨੇ ਕਹਿ ਤਾ ਕਿ ਹੁਣ ਐਸਟੀਮੇਟ ਬਣਨਗੇ, ਅੰਦਾਜ਼ੇ ਲੱਗਣਗੇ ਤੇ ਮੁਆਵਜ਼ਾ ਜਾਰੀ ਕਰ ਦਿੱਤਾ ਜਾਊਗਾ। ਪੰਜਾਬ ਸਰਕਾਰ ਨੇ ਵੀ ਹਜੇ ਅਜਿਹੀ ਕੋਈ ਕਾਰਵਾਈ ਸ਼ੁਰੂ ਕੀਤੀ ਹੈ ਜਾਂ ਨਹੀਂ, ਇਹਦੀ ਵੀ ਕੋਈ ਜਾਣਕਾਰੀ ਨਹੀਂ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਪੰਜਾਬ ਸਰਕਾਰ ਨੇ ਹੜ੍ਹਾਂ ਤੋਂ ਪਹਿਲਾਂ ਮੀਟਿੰਗਾਂ ਵੀ ਨਹੀਂ ਸੀ ਕੀਤੀਆਂ, ਔਰ ਇਹ ਗੱਲ ਹੁਣ ਸਾਬਤ ਵੀ ਹੋ ਰਹੀ ਆ ਕਿ ਪਹਿਲੀ ਮੀਟਿੰਗ ਹੀ ਜੂਨ 'ਚ ਕੀਤੀ ਗਈ ਸੀ, ਜਿਹਦੇ ਬਾਰੇ ਮੀਡੀਆ ਨੂੰ ਜਾਣਕਾਰੀ ਨਹੀਂ ਕੀਤੀ ਗਈ ਸੀ ਜਾਂ ਫਿਰ ਕਾਗਜ਼ਾਂ 'ਚ ਕਰ ਲਈ ਗਈ।
ਜੀ
ਹੁਣ ਜਿਹੜੀ ਸਟੇਟਮੈਂਟ ਆ ਰਹੀ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਕਈ ਤਰ੍ਹਾਂ ਦੇ ਇਲਜ਼ਾਮ ਤਰਾਸ਼ੀਆਂ ਹੋ ਰਹੀਆਂ ਸੀ, ਇਹ ਜਾਣਬੁੱਝ ਕੇ ਪਾਣੀ ਛੱਡਤਾ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਪੰਜਾਬ ਦੇ ਹੱਥਾਂ 'ਚ ਨਹੀਂ ਗਾ, ਇਹ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਜੀ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਰੋਮਾਣਾ ਸਾਹਿਬ। ਸ਼ਾਇਦ ਇਸੇ ਵਾਸਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇਹ ਪ੍ਰੈਸ ਕਾਨਫਰੰਸ ਕੀਤੀ, ਜਾਂ ਸ਼ਾਇਦ ਉਹਨਾਂ ਦੀ ਇਖਲਾਕੀ ਜ਼ਿੰਮੇਵਾਰੀ ਵੀ ਸੀ ਤੇ ਆਪਣੀ ਉਸੇ ਜ਼ਿੰਮੇਵਾਰੀ ਨੂੰ ਮੋਰੈਲਿਟੀ ਦੇ ਤਹਿਤ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਜਿੰਨਾ ਪਾਣੀ ਇਸ ਵਾਰੀ ਦੋਨਾਂ ਡੈਮਾਂ, ਯਾਨੀ ਜਿਹੜੇ ਦੋ ਡੈਮਾਂ ਦਾ ਪ੍ਰਬੰਧ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇਖਦਾ, ਪੌਂਗ ਡੈਮ ਤੇ ਭਾਖੜਾ, ਇਹਨਾਂ ਦੋਨਾਂ ਦੇ ਵਿੱਚ ਜਿੰਨਾ ਪਾਣੀ ਆਇਆ, ਪਹਿਲਾਂ ਇੰਨਾ ਪਾਣੀ ਕਦੇ ਨਹੀਂ ਆਇਆ। ਪੌਂਗ ਡੈਮ ਦਾ ਖਾਸ ਤੌਰ ਤੇ ਹਵਾਲਾ ਦਿੱਤਾ ਗਿਆ ਕਿ ਇਸ ਵਾਰੀ 11.7 ਬਿਲੀਅਨ ਕਿਊਬਿਕ ਮੀਟਰ ਪਾਣੀ ਉਹਦੇ ਚ ਆਇਆ, ਜਦੋਂ ਕਿ ਇਸ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਧ ਪਾਣੀ ਆਇਆ ਸੀ ਉਹ 9.52 ਬਿਲੀਅਨ ਸੀ, ਜਿਹੜਾ 2023 ਚ ਆਇਆ ਸੀ। ਤੇ ਜਦੋਂ ਆਪਾਂ 88 ਦੇ ਹੜ੍ਹਾਂ ਦੀ ਗੱਲ ਕਰਦੇ ਹਾਂ ਰੋਮਾਣਾ ਸਾਹਿਬ, ਉਸ ਵੇਲੇ 7.9 ਬਿਲੀਅਨ ਕਿਊਸਿਕ ਪਾਣੀ ਸੀ, ਯਾਨੀ ਹੁਣ ਨਾਲੋਂ ਕਾਫੀ ਘੱਟ ਪਾਣੀ ਸੀ। ਪਰ ਉਸ ਸਮੇਂ ਉਹਨਾਂ ਨੇ ਦੱਸਿਆ ਕਿ ਜਿਹੜੇ ਕੁਝ ਸਾਡੇ ਰੂਲਸ ਹੁੰਦੇ ਆ, ਜਿਹੜੇ ਰੂਲ ਕਰਵ ਆ, ਉਹ ਬਣਿਆ ਨਹੀਂ ਸੀ ਹੋਇਆ, ਪਾਣੀ ਅਚਾਨਕ ਛੱਡਿਆ ਗਿਆ, ਕਦੋਂ ਛੱਡਣਾ ਸੀ ਕਦੋਂ ਨਹੀਂ ਛੱਡਣਾ ਸੀ, ਬਹੁਤ ਡੈਮੇਜ ਹੋਇਆ ਸੀ, ਆਪਾਂ ਸਾਰੇ ਜਾਣਦੇ ਆ, ਇਲਜ਼ਾਮ ਵੀ ਲੱਗੇ ਸੀ। ਭਾਖੜਾ ਦੇ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਭਾਖੜਾ ਦੇ ਵਿੱਚ ਇਸ ਵਾਰੀ ਜਿਹੜਾ ਪਾਣੀ ਸੀ ਉਹ 9.45 ਬਿਲੀਅਨ ਸੀ ਔਰ 23 ਦੇ ਵਿੱਚ 8.59 ਤੇ ਫਿਰ ਜਦੋਂ ਆਪਾਂ ਗੱਲ ਕਰਦੇ ਹਾਂ 88 ਦੀ ਤਾਂ ਉਦੋਂ ਵੀ 9, ਯਾਨੀ ਇਹ ਬਰਾਬਰ ਬਰਾਬਰ ਜਿਹਾ ਸੀ। 23 ਦੇ ਵੱਡੇ ਹੜ੍ਹ, 2025 ਤੇ 1988, ਇਹ ਸਾਰੇ ਹੜ੍ਹਾਂ ਦੇ ਵਿੱਚ ਭਾਖੜੇ ਦਾ ਪਾਣੀ ਇੱਕੋ ਜਿਹਾ ਸੀ, ਪਰ ਡੈਮੇਜ ਦੇ ਵਿੱਚ ਬੜਾ ਫਰਕ ਆਇਆ। ਉਹਦਾ ਕਾਰਨ ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਸਾਡੇ ਰੂਲ ਕਰਵ ਨੇ ਇਹ 2023 ਤੋਂ ਬਾਅਦ ਦੁਬਾਰਾ ਲਿਖੇ ਗਏ ਔਰ ਇਹਨਾਂ ਦੇ ਤਹਿਤ ਤੈਅ ਕੀਤਾ ਗਿਆ ਕਿ ਕਦੋਂ ਕਿੱਥੇ ਕਿੰਨਾ ਪਾਣੀ ਰੱਖਿਆ ਜਾਊਗਾ। ਅਸੀਂ ਜੋ ਵੀ ਹੁਣ ਪਾਣੀ ਛੱਡ ਰਹੇ ਹਾਂ ਉਹ ਨਵੇਂ ਕਾਨੂੰਨਾਂ ਦੇ ਤਹਿਤ ਛੱਡ ਰਹੇ ਹਾਂ। ਔਰ ਦੂਸਰੀ ਅਹਿਮ ਗੱਲ ਉਹਨਾਂ ਨੇ ਇਹ ਕਹੀ ਰੋਮਾਣਾ ਸਾਹਿਬ ਕਿ ਜਿਹੜਾ ਵੀ ਇਹ ਪਾਣੀ ਛੱਡਿਆ ਜਾ ਰਿਹਾ ਉਹ ਪਾਣੀ ਸਟੇਕ ਹੋਲਡਰ ਸੂਬੇ ਆ ਜਿਹੜੇ, ਜਿਨ੍ਹਾਂ ਸੂਬਿਆਂ ਦੀ ਵਿੱਚ ਇਨਵੋਲਵਮੈਂਟ ਆ, ਉਹਨਾਂ ਸੂਬਿਆਂ ਦੀ ਰਜ਼ਾਮੰਦੀ ਨਾਲ, ਉਹਨਾਂ ਦੇ ਰਿਪਰੈਜ਼ੈਂਟੇਟਿਵ ਦੀ ਰਜ਼ਾਮੰਦੀ ਦੇ ਨਾਲ ਯੂਨੈਨਿਮਸ ਡਿਸੀਜਨ ਕਰਕੇ ਪਾਣੀ ਛੱਡਿਆ ਜਾਂਦਾ ਹੁੰਦਾ। ਔਰ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਸ ਵਾਰੀ ਬਹੁਤ ਹੌਲੀ ਹੌਲੀ ਕਰਕੇ ਪਹਿਲਾਂ 1 ਫੁੱਟ ਗੇਟ ਖੋਲ੍ਹੇ ਭਾਖੜੇ ਦੇ, 2 ਫੁੱਟ, 3 ਫੁੱਟ, ਹੁਣ 10 ਫੁੱਟ, ਔਰ ਇਸੇ ਕਰਕੇ ਲੁਧਿਆਣੇ ਦੀ ਜਿਹੜੀ ਬੈਲਟ ਆ ਉਹਦਾ ਕੁਝ ਬਚਾਅ ਰਿਹਾ ਇਸ ਗੱਲ ਤੋਂ। ਔਰ ਪਿਛਲੇ 2-3 ਦਿਨਾਂ ਤੋਂ ਖਤਰਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ 15,000 ਕਿਊਸਿਕ ਪਾਣੀ ਘਟਾਇਆ ਵੀ ਸੀ। ਸੋ ਉਹਨਾਂ ਨੇ ਆਪਣੀ ਸਫਾਈ ਪੇਸ਼ ਜ਼ਰੂਰ ਕੀਤੀ ਅੱਜ ਇਸ ਪ੍ਰੈਸ ਕਾਨਫਰੰਸ ਦੇ ਥਰੂ ਜੀ।
ਅਗਲੇ ਸਵਾਲ ਦੀ ਵਿੱਚ ਵਿਚਾਲੇ ਵਿਰਲਾਂ ਥਾਣੀ ਜੇਕਰ ਕਮੈਂਟ ਕਰ ਸਕਦੇ ਹੋ, ਜਿਹੜਾ ਕਿ ਮੈਨੂੰ ਮਹਿਸੂਸ ਇਹ ਹੋ ਰਿਹਾ ਕਿ ਉੱਪਰਲੀ ਸਰਕਾਰ, ਹੇਠਲੀ ਸਰਕਾਰ, BBMB ਤੇ ਹੋਰ ਸਾਰੀਆਂ ਜਿੰਨੀਆਂ ਧਿਰਾਂ ਜਾਂ ਵਲੰਟੀਅਰਸ ਜਾਂ ਬਾਹਰਲੇ ਅਸੀਂ ਇਮਦਾਦ ਭੇਜਣ ਦਾ ਯਤਨ ਕਰ ਰਹੇ ਹਾਂ, ਤਾਲਮੇਲ ਦੀ ਘਾਟ ਦੀ ਇਹ ਗੱਲ ਆਪਾਂ ਕੱਲ੍ਹ ਵੀ ਕੀਤੀ ਸੀ। ਦੂਸ਼ਣਬਾਜ਼ੀ ਥਾਂ ਥਾਂ ਤੇ ਹੋ ਰਹੀ ਹੈ, ਉਂਗਲਾਂ ਬਲੇਮ ਗੇਮ ਦੀਆਂ ਸਾਰੇ ਬੰਨੇ ਦਿਖਾਈ ਦੇ ਰਹੀਆਂ ਨੇ। ਇਹਦੇ ਤੇ ਵਿੱਚ ਵਿਚਾਲੇ ਸੰਖੇਪ ਜਿਹਾ ਕਮੈਂਟ ਜਦੋਂ ਸੂਤ ਆਇਆ ਉਦੋਂ ਕਰ ਦਿਓ। ਅਗਲਾ ਸਵਾਲ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਚਿੱਠੀ ਲਿਖੀ ਹੈ ਉਹ ਕਿਹਨੂੰ ਲਿਖੀ ਹੈ, ਕੀ ਉਹਦਾ ਕੰਟੈਂਟ ਹੋਏਗਾ, ਇਹ ਜਿਸ ਸਮੇਂ ਤੇ ਲਿਖੀ ਗਈ ਹੈ, ਕੀ ਉਹਦੇ ਬਾਰੇ ਅੰਦਾਜ਼ੇ ਲੱਗ ਰਹੇ ਨੇ? ਤੇ ਖਾਸ ਕਰਕੇ ਮਨਪ੍ਰੀਤ ਅਯਾਲੀ ਹੋਣਾਂ ਦੀ ਗੱਲ ਵੀ ਨਾਲ ਹੀ ਕਰ ਲਈਏ ਕਿ ਤਰਸੇਮ ਸਿੰਘ ਹੋਣਾਂ ਨੂੰ ਮੈਂਬਰ ਆਫ ਪਾਰਲੀਮੈਂਟ ਸਰਦਾਰ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪਿਤਾ ਜੀ ਨੂੰ ਮਿਲਣ ਦਾ ਸਹਿ ਸੁਭਾਅ ਕਿਤੇ ਸਬੱਬ ਬਣ ਗਿਆ ਕਿ ਇਹਦੇ ਪਿੱਛੇ ਕੋਈ ਹੋਰ ਤੁਸੀਂ ਮਹਿਸੂਸ ਕਰ ਰਹੇ ਹੋ ਜਾਂ ਲਾਈਨਾਂ ਦੇ ਵਿਚਕਾਰ ਕੋਈ ਹੋਰ ਦਿਖਾਈ ਦੇ ਰਿਹਾ ਹੈ?
ਰੋਮਾਣਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਗੱਲ ਸੀ ਉਹ ਬੜੀ ਵਾਜਬ ਗੱਲ ਆ। ਆਪਾਂ ਕੱਲ੍ਹ ਵੀ ਇਹ ਗੱਲ ਕੀਤੀ ਸੀ ਕਿ ਇਸ ਵਕਤ ਸਰਕਾਰ ਕੋਆਰਡੀਨੇਟ ਕਿਤੇ ਕਰਦੀ ਨਜ਼ਰ ਨਹੀਂ ਆ ਰਹੀ ਔਰ ਅੱਜ ਇਸ ਗੱਲ ਦੀ ਚਰਚਾ ਵੀ ਛਿੜੀ ਬਹੁਤ ਜਗ੍ਹਾ ਤੋਂ। ਆਬਵੀਅਸਲੀ ਜਿਹੜੀ ਇਮੀਡੀਏਟ ਰਿਲੀਫ ਚਾਹੀਦੀ ਆ ਹੜ੍ਹ ਪੀੜਤ ਲੋਕਾਂ ਨੂੰ ਤੇ ਸੂਬੇ ਦੀ ਸਰਕਾਰ ਨੂੰ ਵੀ। ਔਰ ਦੂਸਰੇ ਪਾਸੇ ਰੋਮਾਣਾ ਸਾਹਿਬ, ਤੁਸੀਂ ਠੀਕ ਕਿਹਾ, ਪਿਛਲੇ 2 ਦਿਨਾਂ ਤੋਂ ਬੜੀ ਚਰਚਾ ਰਹੀ ਹੈ ਇਸ ਗੱਲ ਦੀ। ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ ਜਦੋਂ ਇਹ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਨਾਲ ਵੱਡੀਆਂ ਜਿਹੜੀਆਂ ਰਸਦ ਤੇ ਜਿਹੜੀਆਂ ਰਾਹਤ ਸਮੱਗਰੀਆਂ ਨੇ ਉਹ ਵੀ ਲੈ ਕੇ ਪਹੁੰਚ ਰਹੇ ਆ, ਤਾਂ ਉਹਨਾਂ ਦੀ ਮੁਲਾਕਾਤ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਪਿਤਾ ਸਰਦਾਰ ਤਰਸੇਮ ਸਿੰਘ ਉਹਨਾਂ ਨਾਲ ਹੁੰਦੀ ਆ। ਉੱਥੇ ਬੈਠਦੇ ਨੇ, ਫੋਟੋਆਂ ਵੀ ਵਾਇਰਲ ਹੁੰਦੀਆਂ ਨੇ। ਹਾਲਾਂਕਿ ਇਸ ਨੂੰ ਕਿਸੇ ਵੀ ਤਰੀਕੇ ਕਿਸੇ ਰਾਜਨੀਤਿਕ ਮੁਲਾਕਾਤ ਦੇ ਤੌਰ ਤੇ ਨਹੀਂ ਦੇਖਿਆ ਜਾ ਸਕਦਾ ਔਰ ਇਹ ਸਿਰਫ ਔਰ ਸਿਰਫ ਹੜ੍ਹਾਂ ਦੇ ਦੌਰਾਨ ਇੱਕ ਆਪਸੀ ਤਾਲਮੇਲ ਦੀ ਗੱਲ ਹੋ ਸਕਦੀ ਆ। ਪਰ ਇਸ ਤੋਂ ਪਹਿਲਾਂ ਜਿਹੜੀ ਮੁਲਾਕਾਤ ਹੋਈ ਸੀ ਰੋਮਾਣਾ ਸਾਹਿਬ, ਉਹ ਪੋਲੀਟੀਕਲ ਮੁਲਾਕਾਤ ਸੀ। ਉਹ ਯਾਦ ਹੋਊ ਸਰੋਤਿਆਂ ਨੂੰ ਕਿ ਉਚੇਚੇ ਤੌਰ ਤੇ ਨਵੇਂ ਇਸ ਅਕਾਲੀ ਦਲ ਵੱਲੋਂ ਜਾ ਕੇ ਮਿਲਿਆ ਗਿਆ ਸੀ ਤੇ ਰਲ ਮਿਲ ਕੇ ਚੱਲਣ ਦੀ ਗੱਲ ਕੀਤੀ ਗਈ ਸੀ। ਹੁਣ ਇਹ ਰਾਜਨੀਤਿਕ ਗੱਲ ਇਹਦੇ ਅੱਗੇ ਵਧੂਗੀ ਜਾਂ ਨਹੀਂ ਵਧੂਗੀ ਤਾਂ ਵੱਖਰੀ ਗੱਲ ਆ, ਪਰ ਜਦੋਂ ਮੇਲ ਮੁਲਾਕਾਤਾਂ ਹੁੰਦੀਆਂ ਨੇ ਤਾਂ ਸਾਂਝ ਵੀ ਵੱਧ ਜਾਂਦੀ ਆ, ਜਿਹੜੀ ਕਿ ਅੱਛੀ ਗੱਲ ਆ। ਪਰ ਇਹਦੇ 'ਚ ਕਈ ਚੀਜ਼ਾਂ ਹੋਰ ਵੀ ਦੇਖਣ, ਸੁਣਨ ਤੇ ਪੜ੍ਹਨ ਨੂੰ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ ਰੋਮਾਣਾ ਸਾਹਿਬ, ਕਿਉਂਕਿ ਇੱਕ ਤਾਂ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਦੇ ਨੇ, ਉਸ ਤੋਂ ਪਹਿਲਾਂ ਦਾ ਜਿਹੜਾ 2-3 ਦਿਨ ਦਾ ਘਟਨਾਕ੍ਰਮ ਸੀ ਉਸ ਨੂੰ ਵੀ ਲੋਕਾਂ ਨੇ ਬਹੁਤ ਹੈਰਾਨ ਕੀਤਾ ਸੀ ਔਰ ਉਸ ਦਰਮਿਆਨ ਵੀ ਲੱਗਿਆ ਸੀ ਕਿ ਆਪਸੀ ਤਾਲਮੇਲ ਜਿਹੜੇ ਤੇ ਵੱਡੇ ਆਗੂ ਸੀ, ਮੋਹਰਲੀ ਕਤਾਰ ਦੇ ਆਗੂ, ਉਹਨਾਂ ਦਾ ਆਪਸੀ ਤਾਲਮੇਲ ਘਟਦਾ ਹੋਇਆ ਨਜ਼ਰ ਆ ਰਿਹਾ ਸੀ ਦਿਨ ਪ੍ਰਤੀ ਦਿਨ। ਹੁਣ ਇੱਕ ਤਾਂ ਇਹ ਰੋਮਾਣਾ ਸਾਹਿਬ ਕਿ ਸਾਰੇ ਉਸ ਲੈਵਲ ਦੇ ਉੱਤੇ ਸੀ ਕਿ ਕੋਈ ਕਿਸੇ ਨੂੰ ਸੁਪਰਸੀਡ ਨਹੀਂ ਕਰਦਾ ਨਜ਼ਰ ਆ ਰਿਹਾ ਸੀ, ਕੋਈ ਕਿਸੇ ਦੇ ਮੂਹਰੇ ਲੱਗਦਾ ਨਜ਼ਰ ਨਹੀਂ ਸੀ ਆ ਰਿਹਾ। ਔਰ ਦੋ ਹੀ ਬੰਦੇ ਸੀ ਜਾਂ ਦੋ ਜਾਂ ਤਿੰਨ ਕਹਿ ਸਕਦੇ ਜਿਹੜੇ ਬੰਦੇ ਪ੍ਰੋਮੀਨੈਂਟ ਪੋਲੀਟੀਕਲ ਲਾਈਮਲਾਈਟ ਦੇ ਨਹੀਂ ਸੀ, ਜਿਨ੍ਹਾਂ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਧਾਰਮਿਕ ਖੇਤਰ ਚੋਂ ਸੀ, ਬੀਬਾ ਸਤਵੰਤ ਕੌਰ ਅਧਿਆਤਮ ਦੇ ਵਿੱਚੋਂ ਸੀ ਤੇ ਨਾਲ ਇੱਕ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਜੁੜੇ ਹੋਏ ਸੀ, SGPC ਦੇ ਵਿੱਚ ਸੇਵਾਵਾਂ ਚੱਲ ਰਹੀਆਂ ਸੀ ਉਹਨਾਂ ਦੀਆਂ। ਸੋ ਇਹਨਾਂ ਦੋਨਾਂ ਦੇ ਨਾਮ ਦੀ ਚਰਚਾ ਹੋਣੀ ਲਾਜ਼ਮੀ ਸੀ। ਪਰ ਗਿਆਨੀ ਹਰਪ੍ਰੀਤ ਸਿੰਘ ਬਣੇ ਪ੍ਰਧਾਨ ਤੇ ਬਹੁਤ ਸਾਰੇ ਮੈਂਬਰ ਜਿਹੜੇ ਸੀ ਸ਼ਾਇਦ ਇਸ ਗੱਲ ਤੋਂ ਉਹ ਜਾਂ ਇਸ ਪ੍ਰੋਸੈਸ ਤੋਂ ਬਹੁਤੇ ਖੁਸ਼ ਨਜ਼ਰ ਨਹੀਂ ਸੀ ਆ ਰਹੇ। ਜਿੱਥੋਂ ਤੱਕ ਤੁਸੀਂ ਮਨਪ੍ਰੀਤ ਸਿੰਘ ਇਆਲੀ ਉਹਨਾਂ ਦੀ ਗੱਲ ਕੀਤੀ ਆ, ਦੇਖੋ ਇੱਕ ਗੱਲ ਤਾਂ ਅਸੀਂ ਲੰਬੇ ਸਮੇਂ ਤੋਂ ਦੇਖੀ ਆ ਰੋਮਾਣਾ ਸਾਹਿਬ, ਅਸੀਂ ਉਹਨਾਂ ਦੇ ਇਲਾਕੇ ਦੇ ਨੇੜੇ ਤੇੜੇ ਰਹਿੰਦੇ ਆ।
ਕਿ ਉਹ ਹਮੇਸ਼ਾ ਲੋਕਾਂ ਦਾ ਸੈਂਟੀਮੈਂਟ, ਪੰਥਕ ਸੈਂਟੀਮੈਂਟ, ਕਿਸਾਨੀ ਦਾ ਸੈਂਟੀਮੈਂਟ, ਉਸ ਨੂੰ ਬੜਾ ਬਿਹਤਰ ਪਕੜਦੇ ਆ, ਉਹਦੀ ਨਬਜ਼ ਬੜੀ ਪਕੜਦੇ ਆ, ਕਿਉਂਕਿ ਜਿੱਥੇ ਵੀ ਕਿਤੇ ਆਮ ਲੋਕਾਂ ਦਾ ਸੈਂਟੀਮੈਂਟ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਉਹ ਪਾਰਟੀ ਦੀ ਪਾਲਿਸੀਆਂ ਦੇ ਵਿਰੋਧ 'ਚ ਜਾ ਸਕਦਾ, ਉਹਦੇ ਵਿੱਚ ਉਹ ਆਪਣਾ ਸਟੈਂਡ ਸਪਸ਼ਟ ਕਰਦੇ ਆ, ਪਬਲਿਕ ਦੇ ਵਿੱਚ ਵੀ ਤੇ ਪਾਰਟੀ ਦੇ ਵਿੱਚ ਵੀ।
ਹਾਂ
ਦੋ ਤਿੰਨ ਐਗਜ਼ਾਮਪਲਾਂ ਸਾਡੇ ਕੋਲ ਆ। ਕਿਸਾਨੀ ਐਜੀਟੇਸ਼ਨ ਵੇਲੇ ਸ਼ਾਇਦ ਉਹ ਪਹਿਲੇ ਅਕਾਲੀ ਆਗੂ ਸੀ ਮੂਹਰਲੀ ਕਤਾਰ ਦੇ, ਜਿਨ੍ਹਾਂ ਨੇ ਕਿਹਾ ਸੀ ਕਿ ਇਹਨਾਂ ਬਿੱਲਾਂ ਦਾ ਵਿਰੋਧ ਕਰਨਾ ਚਾਹੀਦਾ।
ਜੀ,
ਉਹਨਾਂ ਨੇ ਉਸ ਸੈਂਟੀਮੈਂਟ ਨੂੰ ਪਹਿਲਾਂ ਦੇਖਿਆ 2-3 ਮਹੀਨੇ ਔਰ ਉਸ ਤੋਂ ਬਾਅਦ ਪਾਰਟੀ ਨੂੰ ਉਸ ਮੁੱਦੇ ਤੇ ਜਾਣਾ ਪਿਆ। ਰਾਸ਼ਟਰਪਤੀ ਦੀ ਚੋਣ ਹੋਵੇ, ਮੌਜੂਦਾ ਸਿਨੈਰੀਓ ਹੋਵੇ, ਸਭ ਦੇ ਵਿੱਚ ਉਹ ਬਹੁਤ ਸੋਚ ਵਿਚਾਰ ਕੇ ਕੰਮ ਕਰਦੇ ਆ। ਸ਼ਾਇਦ ਇਸੇ ਵਾਸਤੇ ਹਜੇ ਵੀ ਉਹ ਬਹੁਤ ਸੋਚ ਬੋਚ ਕੇ ਆਪਣੇ ਕਦਮ ਅੱਗੇ ਵਧਾਉਂਦੇ ਨਜ਼ਰ ਆ ਰਹੇ ਆ ਜੀ।
ਮਿਹਰਬਾਨੀ। ਔਰ ਬ੍ਰੇਕਿੰਗ ਨਿਊਜ਼ ਆ ਰਹੀ ਹੈ ਜੀ, ਕੱਲ ਜਿਹੜਾ ਆਪਾਂ ਗੱਲ ਕਰਦੇ ਸੀਗੇ ਕਲਟ ਦੀ ਔਰ ਰੋਮਾਨਾ ਡਿਡਲੂ ਨਾਂ ਦੀ ਜਿਹੜੀ ਉਹ ਔਰਤ ਜਿਹੜੀ ਆਪਣੇ ਆਪ ਨੂੰ Queen of Canada and Queen of Universe ਦੱਸਦੀ ਸੀਗੀ, ਉਸ ਨੂੰ ਰੀ ਅਰੈਸਟ ਕਰ ਲਿਆ ਗਿਆ। ਕੱਲ ਉਹਦੇ ਚਾਰਜ ਨਹੀਂ ਸੀ ਲਾਏ। 16 ਗ੍ਰਿਫਤਾਰੀਆਂ ਉਸ ਥਾਂ ਤੋਂ ਹੋਈਆਂ ਸਨ। ਇਹਦੇ ਬਾਰੇ ਜਿਵੇਂ ਕੋਈ ਹੋਰ ਜਾਣਕਾਰੀ ਮਿਲ ਤੁਹਾਨੂੰ ਸਾਂਝੀ ਕਰਾਂਗੇ। ਮੈਂ ਸਵਾਲ ਹੁਣ ਲੈ ਲੈਂਦਾ, ਬ੍ਰੇਕ ਤੋਂ ਬਾਅਦ ਆ ਕੇ ਤੁਸੀਂ ਜਵਾਬ ਦੇ ਦਿਓ। ਹਰਜੀਤ ਸਿੰਘ ਜੀ ਹੋਲਡ ਕਰ ਰਹੇ ਨੇ। ਹਰਜੀਤ, ਤੁਹਾਡਾ ਸਵਾਲ ਭਲਾ ਕੀ ਹੈ ਜੀ? ਹਰਜੀਤ,
ਹਾਂਜੀ, ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ।
ਸਤਿ ਸ਼੍ਰੀ ਅਕਾਲ।
ਜੀ ਰੋਮਾਣਾ ਸਾਹਿਬ, ਜਿਵੇਂ BBM ਦੀ ਇਹਨਾਂ ਦੀ ਜਿਹੜੀ ਉਹਨਾਂ ਨੇ ਦਿੱਤੀ ਆ, ਪ੍ਰੈਸ ਕਾਨਫਰੰਸ ਕੀਤੀ ਆ, ਉਹ 'ਤੇ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਆ। ਜਿਵੇਂ ਚੋਣ ਕਮਿਸ਼ਨ ਦਾ ਇੱਕ ਰਾਜਨੀਤਿਕ ਮਤਲਬ ਪ੍ਰੈਸ ਕਾਨਫਰੰਸ, ਉਹਦੇ ਵਿੱਚੋਂ ਵੀ ਇਹੀ ਚੀਜ਼ ਝਲਕ ਆਉਂਦੀ ਆ। ਚਲੋ ਉਹ ਮਤਲਬ ਇਹ ਸਵਾਲ ਉਹਨਾਂ ਨੇ ਉਠਾਇਆ ਕਿ ਜੇ ਪੰਜਾਬ ਪਾਣੀ ਛੱਡਣੋਂ ਨਾ ਸਾਨੂੰ ਰੋਕਦਾ, ਇਹਦੇ ਇਤਰਾਜ਼ ਨਾ ਕਰਦਾ, ਤਾਂ ਅਸੀਂ ਹਰਿਆਣੇ ਅਤੇ ਰਾਜਸਥਾਨ ਨੂੰ ਹੋਰ ਵਾਧੂ ਪਾਣੀ ਛੱਡ ਦਿੰਦੇ। ਜਦੋਂ ਕਿ ਸਵਾਲ ਤਾਂ ਇਹ ਆ ਵੀ ਭਾਈ ਜੇ ਤਾਂ ਪਾਣੀ ਦੀ ਵੰਡ ਤਾਂ ਆਲਰੇਡੀ ਹੋਈ ਹੋਈ ਆ, ਇਹ ਜਿਹੜਾ ਪਾਣੀ ਇਹ ਤਾਂ ਹੜ੍ਹਾਂ ਦਾ ਪਾਣੀ ਹੈ, ਇਹ ਕੋਈ ਦੂਜਾ ਇਹ ਜ਼ਰੂਰੀ ਥੋੜ੍ਹਾ ਵੀ ਹਰੇਕ ਵਾਰੀ ਆਊਗਾ।
ਹਾਂ,
ਇਹਦਾ ਮਤਲਬ ਇਹ ਹੋਇਆ ਵੀ ਦੋ ਤਿੰਨ ਵਾਰੀ ਪਾਣੀ ਆਏ ਛੱਡ ਦਿਓ, ਪੰਜਾਬ ਦੇ ਲੋਕ ਆਪ ਹੀ ਕਹਿਣ ਲੱਗ ਜਾਣ ਵੀ ਭਾਈ ਠੀਕ ਆ, ਸਾਨੂੰ ਨਹੀਂ ਪਾਣੀ ਦੀ ਲੋੜ, ਇਹਨਾਂ ਨੂੰ ਹੀ ਦੇ ਦਿਓ ਪਾਣੀ।
ਗੁੱਡ ਕੁਐਸਚਨ। ਤੇ ਗਰੇਵਾਲ ਸਾਹਿਬ, ਸਮਾਂ ਘਟਦਾ ਜਾਂਦਾ ਹੈ, ਸਰਪਟ ਦੌੜ ਰਿਹਾ ਹੈ, ਤਾਂ ਥੋੜ੍ਹਾ ਜਿਹਾ ਗਾਂਹ ਤੁਰੀਏ। ਚੰਡੀਗੜ੍ਹ ਦੇ ਵਿੱਚ ਸਿਟੀ ਬਿਊਟੀਫੁਲ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਵਾਲੀ ਗੱਲ ਤਾਂ ਲੱਗਦਾ ਪੁਰਾਣੀ ਹੁੰਦੀ ਜਾ ਰਹੀ ਹੈ ਹੁਣ ਬਾਹਲੀ। ਚੰਡੀਗੜ੍ਹ ਦਾ ਢੰਗ ਤਰੀਕਾ, ਪ੍ਰਸ਼ਾਸਨਿਕ ਜਿਹੜੀਆਂ ਬਾਰੀਕ ਗੱਲਾਂ ਦੇ ਵਿੱਚ ਬਦਲਾਅ ਦੇ ਨਾਲ ਹੌਲੀ ਹੌਲੀ ਇਹ ਕਹਿਣ ਵਾਲੇ ਕਹਿੰਦੇ ਨੇ ਕਿ ਆਭਾਸ ਹੋਣ ਲੱਗਾ ਕਿ ਚੰਡੀਗੜ੍ਹ ਹੁਣ ਪੰਜਾਬ ਦਾ ਰਿਹਾ ਨਹੀਂ ਹੈ। ਸਰਵਿਸ ਰੂਲ ਨਾਲ ਜੁੜੀ ਹੋਈ ਗੱਲਬਾਤ ਹੈ, ਇਹਦੇ ਤੇ ਕਮੈਂਟ ਕਰ ਦਿਓ। ਲੇਕਿਨ ਡਾਕਟਰ ਪਰਮਜੀਤ ਹੋਣੀ ਬਹੁਤ ਚਿਰਾਂ ਦੇ ਹੋਲਡ ਕਰ ਰਹੇ ਨੇ, ਦੇਖਦੇ ਭਲਾ ਉਹਨਾਂ ਦਾ ਸਵਾਲ ਕੀ ਹੋਏਗਾ। ਪਰਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਐਂਡ welcome. ਆਪ ਨੂੰ ਮੇਰਾ ਖਿਆਲ ਹੋਲਡ ਤੇ ਪਾਉਣੇ ਫਿਰ ਆਪਾਂ। ਗਰੇਵਾਲ ਸਾਹਿਬ।
ਰੋਮਾਣਾ ਸਾਹਿਬ, ਬਿਲਕੁਲ ਚੰਡੀਗੜ੍ਹ ਦੀ ਗੱਲ ਵੀ ਕਰਦੇ ਆ, ਪਰ ਹਰਜੀਤ ਸਿੰਘ ਉਹਨਾਂ ਨੇ ਬੜਾ ਵੈਲਿਡ ਸਵਾਲ ਕੀਤਾ ਸੀ, ਉਹਦਾ ਵੀ ਜਵਾਬ ਦੇਣਾ ਲਾਜ਼ਮੀ ਆ। ਔਰ ਦੇਖੋ, ਇਹਦੇ 'ਚ ਇਹ ਹੈ ਕਿ 4000 ਕਿਊਸਿਕ ਪਾਣੀ ਹਰਿਆਣੇ ਨੂੰ ਜਾ ਰਿਹਾ ਸੀ, ਜਿਹੜਾ ਕਿ ਉਹ ਵੀ ਇਨ ਐਡੀਸ਼ਨ ਸੀ ਜਿਹੜਾ ਜਾਂਦਾ ਉਸ ਤੋਂ ਫਾਲਤੂ ਸੀ।
8500 ਦੀ ਡਿਮਾਂਡ ਆਈ ਸੀ, 4500 ਦੇਣਾ ਸੀ ਔਰ ਪੰਜਾਬ ਨੇ ਇਸ ਦਾ ਵਿਰੋਧ ਕੀਤਾ ਸੀ, ਨਹੀਂ ਦਿੱਤਾ ਗਿਆ। ਇਸ ਗੱਲ ਦਾ ਜ਼ਿਕਰ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਯਾਨੀ ਚੇਅਰਮੈਨ ਸਾਹਿਬ ਵੱਲੋਂ ਕੀਤਾ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ। ਇਹ ਪੋਲੀਟੀਕਲ ਗੱਲ ਹੋ ਸਕਦੀ ਹੈ, ਬਿਲਕੁਲ ਹੋ ਸਕਦੀ ਹੈ, ਜਿਵੇਂ ਚੋਣ ਕਮਿਸ਼ਨ ਕਰ ਰਿਹਾ। ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਕਿ ਪੰਜਾਬ ਦੇ ਵਿੱਚ ਡਰੇਨਾਂ ਤੇ ਜਿਹੜੇ ਦਰਿਆ ਨੇ ਉਹਨਾਂ ਦੀ ਸਫਾਈ ਵੀ ਨਹੀਂ ਕੀਤੀ ਗਈ, ਜਿਹਦੇ ਕਰਕੇ ਇਹ ਨੁਕਸਾਨ ਹੋਇਆ। ਵਾਟਰ ਚੈਨਲ ਸਿੱਧਾ ਤੁਰਿਆ ਜਾਵੇ ਤਾਂ ਘੱਟ ਨੁਕਸਾਨ ਕਰਦਾ। ਪਰ ਮੈਂ ਇਹ ਥੋੜ੍ਹਾ ਜੋੜਨਾ ਚਾਹੂੰਗਾ ਰੋਮਾਣਾ ਸਾਹਿਬ, ਇਹ ਫੈਕਟ ਆ ਕਿ 4500 ਕਿਊਸਿਕ ਪਾਣੀ ਮੰਗਿਆ ਗਿਆ, ਪੰਜਾਬ ਨੇ ਮਨਾ ਕੀਤਾ। ਪੰਜਾਬੀਆਂ ਦੇ ਸੈਂਟੀਮੈਂਟ ਵੀ ਬੜੇ ਜਗਾਏ ਗਏ ਉਦੋਂ, ਧਰਨੇ ਵੀ ਮਾਰੇ ਗਏ। ਲੋਕਾਂ ਨੂੰ ਯਾਦ ਹੋਊਗਾ ਪੰਜਾਬ ਸਰਕਾਰ ਨੇ ਉੱਥੇ ਪੱਕਾ ਧਰਨਾ ਲਾਤਾ ਸੀ, ਹਰਜੋਤ ਬੈਂਸ ਉਹਦੇ ਮੋਢੀ ਸੀ। ਹੁਣ ਹਰਜੋਤ ਬੈਂਸ ਦਾ ਨਾਮ ਮੰਤਰੀ ਸਾਹਿਬ ਦਾ ਯਾਦ ਰੱਖਿਓ, ਮੈਂ ਦੁਬਾਰਾ ਇੱਥੇ ਆਉਣਾ। ਪਰ ਮੇਰੇ ਕੋਲ ਇੱਕ ਰਿਪੋਰਟ ਆ ਰੋਮਾਣਾ ਸਾਹਿਬ, ਜਿਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜਦੋਂ 23 ਅਪ੍ਰੈਲ ਤੋਂ 1 ਮਈ ਤੱਕ ਇਹ ਪਾਣੀ ਦੇਣ ਦੀ ਇੱਕ ਹਫ਼ਤੇ ਦੀ ਗੱਲ ਕੀਤੀ ਗਈ ਸੀ, ਉਸ ਸਮੇਂ ਜਿਹੜਾ ਦਰਿਆ ਦੇ ਵਿੱਚ ਪਾਣੀ ਸੀ, ਡੈਮ ਦੇ ਵਿੱਚ ਮਾਫ ਕਰਨਾ, ਉਹ 1555 ਫੁੱਟ ਸੀ। ਅਗਰ ਇੱਕ ਹਫ਼ਤਾ ਪਾਣੀ ਦਿੱਤਾ ਜਾਂਦਾ ਤਾਂ ਉਹ 1550 ਤੇ ਆ ਜਾਣਾ ਸੀ, ਯਾਨੀ 5 ਫੁੱਟ ਡੈਮ ਨੇ ਖਾਲੀ ਹੋਣਾ ਸੀ। ਔਰ ਦੂਸਰੀ ਗੱਲ ਜਿਹੜੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਮੇਰੇ ਕੋਲ ਆ, ਉਹ ਇਹ ਆ ਕਿ ਪਿਛਲੇ 5 ਸਾਲ ਤੋਂ ਲਗਾਤਾਰ 8000 ਜਾਂ 9000 ਕਿਊਸਿਕ ਪਾਣੀ ਇਹਨਾਂ ਦਿਨਾਂ ਦੇ ਵਿੱਚ ਹਰਿਆਣੇ ਨੂੰ ਦਿੱਤਾ ਜਾ ਰਿਹਾ ਸੀ, ਜਿਹਦੇ ਕਰਕੇ ਡੈਮ ਦਾ ਜਿਹੜਾ ਡਿਪਲੀਸ਼ਨ ਪੀਰੀਅਡ ਹੁੰਦਾ ਉਸ ਸਮੇਂ ਨੂੰ ਕਵਰ ਕੀਤਾ ਜਾਂਦਾ ਸੀ। ਹੁਣ ਇਹ ਵੀ ਇੱਕ ਮੈਂ ਜਿਹੜੀ ਅਸਲੀ ਰਿਪੋਰਟ ਆ, ਤੱਥਾਂ ਦੇ ਆਧਾਰ ਤੇ ਰਿਪੋਰਟ ਆ, ਮੈਂ ਉਹਦੀ ਗੱਲ ਕਰ ਰਿਹਾ। ਯਾਨੀ ਪਿਛਲੇ ਸਾਲ ਵੀ ਦਿੱਤਾ ਸੀ ਇਸੇ ਸਰਕਾਰ ਨੇ, ਉਸ ਤੋਂ ਪਿਛਲੇ ਸਾਲ ਵੀ, ਉਸ ਤੋਂ ਪਿਛਲੀਆਂ ਸਰਕਾਰਾਂ ਵੀ ਦਿੰਦੀਆਂ ਸੀ, ਇਹ ਵੀ ਕਿ ਇਹੀ ਦਿੰਦੇ ਸੀ। ਪਰ ਇਸ ਵਾਰੀ ਇਹਦਾ ਰੌਲਾ ਪਿਆ। ਤੇ ਹੁਣ ਮੈਂ ਆ ਜਾਂਦਾ ਹਰਜੋਤ ਬੈਂਸ ਜੀ ਦੀ ਗੱਲ ਤੇ। ਦੇਖੋ, ਇਹ ਵੱਡਾ ਰੌਲਾ ਪਾਇਆ ਜਾ ਰਿਹਾ, ਦੋ ਸਰਕਾਰਾਂ ਇੱਕ ਦੂਜੇ ਤੇ ਇਲਜ਼ਾਮ ਲਾਉਂਦੀਆਂ ਨੇ। ਆਮ ਆਦਮੀ ਪਾਰਟੀ ਦੇ ਬੁਲਾਰੇ, ਆਮ ਆਦਮੀ ਪਾਰਟੀ ਦੇ ਆਗੂ, ਚਾਹੇ ਉਹ ਮੀਡੀਆ ਤੇ ਜਾਂ ਮੀਡੀਆ ਤੋਂ ਬਿਨਾਂ, ਇਹ ਵੱਡੇ ਦਾਅਵੇ ਕਰ ਰਹੇ ਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਕੇਂਦਰ ਸਰਕਾਰ ਦੇ ਹੱਥਾਂ 'ਚ ਖੇਡਦਾ, ਉਹਨੇ ਜਾਣ ਬੁੱਝ ਕੇ ਪੰਜਾਬੀਆਂ ਤੋਂ ਬਦਲਾ ਲੈਣ ਦੇ ਲਈ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਲਈ ਇਹ ਡੈਮਾਂ ਦੇ ਗੇਟ ਖੋਲ੍ਹਿਆ ਤੇ ਹੜ੍ਹਾਂ ਦੇ ਵਿੱਚ ਧੱਕਤਾ ਪੰਜਾਬ ਨੂੰ। ਇਹ ਆਪ ਸੈਂਟੀਮੈਂਟ ਆ ਪੰਜਾਬ ਦੇ ਵਿੱਚ ਰੋਮਾਣਾ ਸਾਹਿਬ।
ਜੀ।
ਜਦੋਂ ਕਿ ਪੰਜਾਬ ਸਰਕਾਰ ਦਾ ਕੋਈ ਵੀ ਅਧਿਕਾਰੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਦੇ ਮੰਤਰੀ, ਉਹਨਾਂ ਦੀ ਇੱਕ ਵੀ ਸਟੇਟਮੈਂਟ ਇਸ ਗੱਲ ਤੇ ਨਹੀਂ ਆਈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇਹ ਗਲਤ ਪਾਣੀ ਛੱਡਿਆ। ਇਸ ਦੇ ਉਲਟ, ਔਨ ਦਾ ਕੰਟਰੇਰੀ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਹਰਜੋਤ ਬੈਂਸ, ਜਿਹੜੇ ਕਿ ਮੰਤਰੀ ਵੀ ਨੇ, ਭਾਖੜਾ ਬਿਆਸ ਮੈਨੇਜਮੈਂਟ ਦੇ ਉਲਟ ਧਰਨੇ ਵੀ ਲਾਉਂਦੇ ਆ ਔਰ ਉਸ ਇਲਾਕੇ ਦੇ ਐਮਐਲਏ ਵੀ ਆ ਜਿੱਥੇ Bhakra Beas management board operate ਕਰਦਾ। ਉਹਨਾਂ ਦੇ ਤੱਕ ਦੀ ਹਰ ਰੋਜ਼ ਦੀ ਸਟੇਟਮੈਂਟ ਆ ਰੋਜ਼ ਸ਼ਾਮ ਨੂੰ ਕਿ ਪਾਣੀ ਬੜੇ ਠੰਮੇ ਨਾਲ, ਬੜੇ ਸਲੀਕੇ ਨਾਲ ਤਰੀਕੇ ਨਾਲ ਛੱਡਿਆ ਜਾ ਰਿਹਾ। ਹੁਣ ਸਰਕਾਰੀ ਅਫਸਰਾਂ ਦੀ, ਮੰਤਰੀਆਂ ਦੀ ਗੱਲ ਸੁਣੀਏ ਜਾਂ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦੀ, ਇਹ ਬਹੁਤ ਵੱਡੀ ਗੱਲ ਹੈ ਰੋਮਾਣਾ ਸਾਹਿਬ। ਕਿਤੇ ਨਾ ਕਿਤੇ ਸਾਨੂੰ ਤੱਥਾਂ ਨੂੰ ਅਫੀਸ਼ੀਅਲੀ ਕੋਰਿਲੇਟ ਕਰਕੇ ਗੱਲ ਕਰਨੀ ਪੈਣੀ ਆ, ਨਹੀਂ ਇਹ ਸਾਰਾ ਘਚੌਲਾ ਹੋ ਜੂ। ਜਿਵੇਂ ਤੁਸੀਂ ਕਹਿੰਦੇ ਹੋ, ਨਾ ਕੋਆਰਡੀਨੇਸ਼ਨ ਨਾ ਕੋਈ ਨਤੀਜਾ, ਤੇ ਬੇਨਤੀਜਾ ਇਸ ਤਰੀਕੇ ਦਾ ਕੰਮ ਆ ਜਿਹੜਾ ਉਹ ਜਿਹੜਾ ਬਿਨਾਂ ਕੁੰਡੇ ਤੋਂ ਹਾਥੀ ਫਿਰਦਾ ਹੁੰਦਾ, ਕੀ ਕਹਾਵਤ ਬੋਲਦਾ, ਤੁਸੀਂ ਬਿਹਤਰ ਦੱਸ ਸਕਦੇ ਹੋ ਜੀ।
ਜੀ। ਮੇਰੀ ਗੱਲ ਵਿੱਚ ਹੀ ਅਜੇ, ਪਰ ਡਾਕਟਰ ਪਰਮਜੀਤ ਹੋਣਾਂ ਨੂੰ ਪਹਿਲਾਂ ਪੁੱਛਦੇ ਆਪਾਂ ਉਹਨਾਂ ਦਾ ਸਵਾਲ ਕੀ ਹੈ ਤੇ ਫਿਰ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਆਪਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਿਲਕੁਲ, ਮੈਂ ਦੋਨੇ ਉਹਨਾਂ ਗੱਲਾਂ ਤੇ ਕਰੂੰਗਾ ਜਿਹੜੀ ਪਹਿਲਾਂ ਗੱਲਾਂ ਹੋ ਰਹੀਆਂ। ਆਪਣੇ ਚੌਹਾਨ ਸਾਹਿਬ ਦੀ ਹੈ ਜੀ, ਜਿਹੜਾ ਉੱਥੇ ਜਾ ਕੇ ਕਹਿ ਰਹੇ ਵੀ ਆਹ ਨਹੀਂ ਕੀਤਾ। ਪਹਿਲਾਂ ਆਪਾਂ ਗਰੇਵਾਲ ਸਾਹਿਬ ਤੇ ਰੋਮਾਣਾ ਸਾਹਿਬ, ਜੇ ਬੰਦਾ ਕੋਈ ਲੜਾਈ ਹੋ ਜਾਏ ਜਾਂ ਕੋਈ ਬੰਦਾ ਬਿਮਾਰ ਹੋ ਜਾਏ, ਪਹਿਲਾਂ ਆਪਾਂ ਦੂਸ਼ਣ ਨਹੀਂ ਲਾਉਂਦੇ ਵੀ ਤੂੰ ਤਾਂ ਤਾਂ ਬਿਮਾਰ ਹੋ ਗਿਆ, ਤੂੰ ਫਲਾਨੀ ਚੀਜ਼ ਖਾ ਗਿਆ, ਤੂੰ ਦਾਰੂ ਵੱਧ ਪੀ ਗਿਆ, ਤੂੰ ਫਲਾਨਾ ਕੁਛ ਕਰ ਗਿਆ, ਤੇਰਾ ਇਲਾਜ ਫੇਰ ਕਰਾਂਗੇ। ਇਲਾਜ ਪਹਿਲਾਂ ਜ਼ਰੂਰੀ ਆ। ਲੋਕ ਜ਼ਖਮੀ ਹੋਏ ਪਏ ਆ, ਲੋਕ ਪੰਜਾਬ ਬਿਮਾਰ ਆ, ਪਹਿਲਾਂ ਉਹਨਾਂ ਦਾ ਇਲਾਜ ਤਾਂ ਕਰ ਲਓ, ਫਿਰ ਉਹਨਾਂ ਦੇ ਲੱਭ ਲਓ ਵੀ ਕਿਹਦੀ ਸੀਗੇ ਨੁਕਸ ਸੀ, ਕਿਹਦੀਆਂ ਇਹ ਗਲਤੀਆਂ ਸੀ, ਤੇ ਫਿਰ ਸਜ਼ਾ ਵੀ ਦੇ ਦਿਓ, ਸਜ਼ਾ ਦੇ ਦਿਓ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਤੇ ਦੂਜੀ ਸ਼੍ਰੀ ਭਗਵੰਤ ਮਾਨ ਦੀ ਮੈਂ ਕਹਿੰਦਾ ਛੇਤੀ ਤੋਂ ਛੇਤੀ ਠੀਕ ਹੋ ਕੇ ਬਾਹਰ ਆਉਣ। ਪਰ ਆਪਣਾ ਸ਼੍ਰੀ ਭਗਵੰਤ ਮਾਨ ਜੀ, ਡਰਾਮੇ ਨਾ ਬਹੁਤੇ ਚੰਗੇ ਨਹੀਂ। ਜਿਹੜੀ ਹੁੰਦੀ ਹੈ ਨਾ ਜਿਹੜੀ ਦੰਦ ਕਥਾ, ਉਹ ਚੰਗੀ ਨਹੀਂ। ਡਰਾਮੇ ਸਾਰੇ ਦੇ ਸਾਰੇ ਨਹੀਂ ਚੰਗੇ, 50 'ਚੋਂ ਇੱਕ ਅੱਧਾ ਡਰਾਮਾ ਕਰ ਲਓ ਚੰਗਾ ਹੁੰਦਾ। ਜਿਹੜਾ ਤੁਹਾਡਾ ਡਰਾਮਾ ਹਰ ਰੋਜ਼ ਫੜਿਆ ਜਾਂਦਾ 2-3 ਘੰਟਿਆਂ ਬਾਅਦ ਹੀ, ਉਹ ਚੰਗਾ ਨਹੀਂ। ਉੱਧਰ ਲੋਕ ਤਾਂ ਰਾਤ ਤੱਕ ਡੁੱਬ ਰਹੇ ਆ, ਮਰ ਰਹੇ ਆ, ਤੇ ਤੁਹਾਨੂੰ ਡਰਾਮੇ ਕਰਨ ਦੀ, ਤੁਹਾਨੂੰ ਆਪਦੀਆਂ ਜਿਹੜੀਆਂ ਪਟਕਥਾ ਜਿਹੜੀ ਕੀ ਕਹਿੰਦੇ ਆ ਫਿਲਮਾਂ ਫਿਲਮਾਉਣ ਦੀ ਗੱਲ ਆ, ਫਿਲਮਾਂ ਬਾਅਦ 'ਚ ਕਰ ਲਿਓ ਤੁਸੀਂ ਜਦੋਂ ਹੁੰਦੀਆਂ। ਤੇ ਹੁਣ ਪੰਜਾਬ ਮਰ ਰਿਹਾ, ਡੁੱਬ ਰਿਹਾ, ਉਹਦੀ ਮਦਦ ਕਰੋ।
ਜੀ,
ਧੰਨਵਾਦ ਜੀ।
ਮਿਹਰਬਾਨੀ। ਕਾਸ਼ ਮੁੱਖ ਮੰਤਰੀ ਸਾਹਿਬ ਸਾਨੂੰ ਸੁਣ ਰਹੇ ਹੁੰਦੇ, ਆਪਾਂ ਉਹਨਾਂ ਨੂੰ ਸੰਬੋਧਨ ਨਾ ਕਰਿਆ ਕਰੀਏ, ਆਪਾਂ ਗਰੇਵਾਲ ਸਾਹਿਬ ਤੋਂ ਸਵਾਲ ਕਰਨ ਤੇ ਜ਼ਿਆਦਾ ਜ਼ੋਰ ਪਾਈਏ। ਵੈਸੇ ਕਹਿੰਦੇ ਕਿ ਬੱਕਰੇ ਦੀ ਜਾਨ ਗਈ, ਖਾਣ ਵਾਲੇ ਨੂੰ ਸਵਾਦ ਨਹੀਂ ਆਇਆ। ਗਰੇਵਾਲ ਸਾਹਿਬ, ਚੰਡੀਗੜ੍ਹ ਚੱਲਦੇ ਹਾਂ।
ਰੋਮਾਣਾ ਸਾਹਿਬ, ਦੇਖੋ ਤੁਸੀਂ ਉਹ ਗੁਲਾਬ ਦਾ ਫੁੱਲ ਤੇ ਚੰਡੀਗੜ੍ਹ ਪੰਜਾਬ ਦੀ ਗੱਲ ਕਹੀ ਸੀ, ਉਹ ਨਾ ਤਾਂ ਮੈਨੂੰ ਲੱਗਦਾ ਗੁਲਾਬ ਦਾ ਫੈਸ਼ਨ ਰਹਿ ਗਿਆ, ਇਸੇ ਕਰਕੇ ਚੰਡੀਗੜ੍ਹ ਵੀ ਨਾਲੋਂ ਉਹਦਾ ਨਾਤਾ ਟੁੱਟਦਾ ਜਾ ਰਿਹਾ ਔਰ ਸਟੈਪ ਬਾਏ ਸਟੈਪ, ਦਰਜਾ ਦਰਜਾ ਕਰਕੇ, ਹੌਲੀ ਹੌਲੀ ਕਰਕੇ ਇਹ ਲੱਗ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨਾਲੋਂ ਕਨੈਕਸ਼ਨ ਜਿਹੜਾ ਚੰਡੀਗੜ੍ਹ ਦਾ ਤੋੜਿਆ ਜਾ ਰਿਹਾ। ਚਾਹੇ ਉਹ ਪਹਿਲਾਂ ਅਫਸਰਾਂ ਦੀ ਨਫਰੀ ਘਟੀ 60% ਜਿਹੜਾ ਹਰ ਚੀਜ਼ 'ਚ ਹਿੱਸਾ ਸੀ ਉਹ ਘਟ ਗਿਆ, ਹੌਲੀ ਹੌਲੀ ਘਟ ਕੇ ਉਹ ਮਨਫੀ ਹੁੰਦਾ ਹੁੰਦਾ ਹੁਣ ਤਾਂ ਸ਼ਾਇਦ ਪਤਾ ਨਹੀਂ ਕਿੰਨਾ ਕੁ ਹੈ ਕਿੰਨਾ ਕੁ ਨਹੀਂ ਹੈ, ਅਫੀਸ਼ੀਅਲ ਅੰਕੜੇ ਨਹੀਂ ਗੇ ਸਾਡੇ ਕੋਲੇ।
ਔਰ ਇਹਦੇ ਵਿੱਚ ਪਿਛਲੀਆਂ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਪਿਛਲੇ 20, 25, 30 ਸਾਲਾਂ ਤੋਂ, ਉਹ ਜ਼ਿੰਮੇਵਾਰ ਰਹੀਆਂ, ਕਿਉਂਕਿ ਉਹਨਾਂ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਉੱਥੇ ਆਪਣੇ ਅਫਸਰ ਭੇਜਣ ਦੀ। ਹਮੇਸ਼ਾ ਅਫਸਰਾਂ ਦੀ ਸ਼ਾਰਟੇਜ ਰਹੀ, ਅਫਸਰ ਭੇਜਣੋਂ ਕਤਰਾਉਂਦੇ ਰਹੇ ਤੇ ਸਿਲੈਕਸ਼ਨ ਹੀ ਕਰਦੇ ਰਹੇ ਕਿ ਕਿਹੜੇ ਅਫਸਰ ਨੂੰ ਭੇਜਣਾ, ਕਿਹੜੇ ਨੂੰ ਨਹੀਂ ਭੇਜਣਾ। ਤੇ ਹੌਲੀ ਹੌਲੀ ਕਰਕੇ ਕਦੇ ਸੈਂਟਰਲ ਪੂਲ ਦੇ ਅਫਸਰ ਤੇ ਕਦੇ ਹਰਿਆਣਾ ਕੇਡਰ ਦੇ ਅਫਸਰ ਉੱਥੇ ਆ ਕੇ ਕੰਮ ਕਰਦੇ ਰਹੇ। ਪਰ ਰੀਸੈਂਟ ਟਾਈਮ ਦੇ ਵਿੱਚ ਨਾ ਚੰਡੀਗੜ੍ਹ ਰਿਹਾ ਤੇ ਨਾ ਪੰਜਾਬ ਦੇ ਵਿੱਚ ਕੋਈ ਹੋਰ ਦਾਅਵਾ ਰਿਹਾ। ਹੁਣ ਜੋ ਅਲਟੀਮੇਟਲੀ ਗੱਲ ਹੋਈ ਆ, ਉਹ ਸਰਵਿਸ ਰੂਲ ਦੇ ਤਬਦੀਲੀ ਦੀ ਗੱਲ ਹੋਈ ਆ ਰੋਮਾਣਾ ਸਾਹਿਬ। ਗ੍ਰੇਡ A, B ਔਰ C ਤੇ ਕੋਈ ਵੀ ਭਰਤੀ ਜਿਹੜੀ ਆ, ਉਹ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋਊਗੀ। ਇਹਦੀ ਆਪਾਂ ਡਿਟੇਲ ਦੇ ਵਿੱਚ ਫੇਰ ਜਾ ਸਕਦੇ ਹਾਂ, ਹਜੇ ਮੁੱਦੇ ਹੋਰ ਅਹਿਮ ਸੀ, ਪਰ ਇਹ ਦੱਸ ਦਈਏ ਕਿ ਪਹਿਲਾਂ ਕੇਂਦਰੀ ਪੇ ਸਕੇਲ, ਹੁਣ ਭਰਤੀ ਪੂਰੀ ਦੀ ਪੂਰੀ ਕੇਂਦਰ ਦੇ ਹੱਥ ਵਿੱਚ ਜਾ ਚੁੱਕੀ ਹੈ ਤੇ ਪੰਜਾਬ ਦੇ ਪੱਲੇ ਚੰਡੀਗੜ੍ਹ ਦੇ ਵਿੱਚ ਸਿਵਾਏ ਇੱਕ ਸੈਕਟਰੀਏਟ ਤੋਂ ਕੁਛ ਵੀ ਨਹੀਂ ਜਾਂਦੀ।
ਔਰ ਗਰੇਵਾਲ ਸਾਹਿਬ, ਸਮਾਂ ਤਾਂ ਹੁਣ ਜਵਾਬ ਦੇ ਗਿਆ ਆਪਾਂ ਨੂੰ, ਲਗਭਗ ਨੇੜੇ ਹੋ ਗਏ ਆਪਾਂ। ਬਸ ਸੋਮਵਾਰ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਆਪਣੀ ਗੱਲਬਾਤ ਨੂੰ ਖੋਲਾਂਗੇ, ਭਾਵ ਕਿ ਦੂਜੇ ਸੂਬਿਆਂ ਵਾਲੇ ਪਾਸੇ ਔਰ ਆਉਂਦੀ ਜਿਹੜੀ ਚੋਣਾਂ ਦੇ ਬਾਰੇ, ਬਿਹਾਰ ਦੀਆਂ ਚੋਣਾਂ ਤੇ ਸਾਰੇ ਕਾਸੇ ਬਾਰੇ ਵਿਸਤਾਰ ਵਿੱਚ ਜਾ ਕੇ ਗੱਲਬਾਤ ਕਰਾਂਗੇ। ਅੱਜ ਲਈ ਇੰਨਾ ਹੀ ਕਾਫੀ। ਤੁਹਾਡਾ ਸਮਾਂ ਕੱਢਣ ਲਈ ਬਹੁਤ ਧੰਨਵਾਦ।
ਧੰਨਵਾਦ ਰੋਮਾਣਾ ਸਾਹਿਬ ਜੀ।